ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅੱਜ ਅਸੀਂ ਤੇਰੇ ਕੋਲ ਖੁਸ਼ ਦਿਲ ਨਾਲ ਨਹੀਂ, ਹਾਲੇਲੂਇਆ, ਮੇਰੇ ਭਾਰੇ ਮਨ ਨਾਲ ਆਏ ਹਾਂ, ਹਾਲੇਲੂਇਆ। ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਇਸ ਸਾਹ ਦੇ ਲਈ, ਹਾਲੇਲੂਇਆ, ਇਸ ਦਿਨ ਦੇ ਲਈ, ਹਾਲੇਲੂਇਆ, ਕਿਉਂਕਿ ਜਦ ਅਸੀਂ ਅਜੇ ਵੀ ਸਾਹ ਲੈ ਰਹੇ ਹਾਂ, ਹਾਲੇਲੂਇਆ, ਇਸ ਦਾ ਮਤਲਬ ਤੂੰ ਅਜੇ ਵੀ ਸਾਨੂੰ ਛੱਡਿਆ ਨਹੀਂ, ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਵਿਲਾਪ ਉਸ ਦਾ 3 ਅਧਿਆਇ ਉਸ ਦਾ 23 ਵਚਨ, ਯਹੋਵਾ ਦੀ ਦਇਆ ਹਰ ਸਵੇਰ ਨਵੀਂ ਹੁੰਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅੱਜ ਵੀ ਤੇਰੀ ਦਇਆ ਸਾਡੇ ਨਾਲ ਹੈ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਤੂੰ ਇਸ ਘੜੀ ਵਿੱਚ ਸਾਡੇ ਬਿਲਕੁਲ ਨੇੜੇ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 34 ਅਧਿਆਇ ਉਸ ਦਾ 18 ਵਚਨ, ਯਹੋਵਾ ਟੁੱਟੇ ਦਿਲਾਂ ਦੇ ਨੇੜੇ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਜਿਨ੍ਹਾਂ ਦੇ ਮਨ ਥੱਕ ਗਏ ਹਨ, ਜਿਨ੍ਹਾਂ ਦੀਆਂ ਸੋਚਾਂ ਰੋ ਰਹੀਆਂ ਹਨ, ਜੋ ਰਾਤ ਨੂੰ ਸੌਂ ਨਹੀਂ ਸਕਦੇ, ਤੂੰ ਉਹਨਾਂ ਦੇ ਨੇੜੇ ਹੈ। ਹਾਲੇਲੂਇਆ। ਸੱਚਮੁੱਚ ਸਾਡਾ ਦੁੱਖ ਤੇਰੇ ਲਈ ਅਣਜਾਣ ਨਹੀਂ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਉਸ ਵਚਨ ਨੂੰ ਫੜਦੇ ਹਾਂ ਜੋ ਸਿੱਧਾ ਸਾਡੇ ਦੁਖੀ ਮਨ ਨਾਲ ਗੱਲ ਕਰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮੱਤੀ ਉਸ ਦਾ 11 ਅਧਿਆਇ ਉਸ ਦਾ 28 ਵਚਨ, ਹੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਏ ਲੋਕੋ, ਮੇਰੀ ਸ਼ਰਨ ਵਿੱਚ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਆਰਾਮ ਕੋਈ ਥਾਂ ਨਹੀਂ, ਆਰਾਮ ਇੱਕ ਵਿਅਕਤੀ ਹੈ। ਓ ਮੇਰਾ ਪਿਆਰਾ ਪ੍ਰਭੂ, ਅਸੀਂ ਘੋਸ਼ਣਾ ਕਰਦੇ ਹਾਂ, ਸਾਡਾ ਮਨ ਤੇਰੇ ਕੋਲ ਆ ਰਿਹਾ ਹੈ। ਹਾਲੇਲੂਇਆ। ਸਾਡਾ ਭਾਰ ਤੇਰੇ ਚਰਨਾਂ ਵਿੱਚ ਅਸੀਂ ਰੱਖਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 23 ਅਧਿਆਇ ਉਸ ਦਾ 3 ਵਚਨ, ਤੂੰ ਮੇਰੀ ਆਤਮਾ ਨੂੰ ਆਰਾਮ ਦਿੰਦਾ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਤੂੰ ਸਿਰਫ ਹਾਲਾਤ ਨਹੀਂ ਬਦਲਦਾ, ਹਾਲੇਲੂਇਆ, ਤੂੰ ਸਾਡੇ ਅੰਦਰ ਨੂੰ ਬਦਲਦਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਜੋ ਸੋਚ ਸਾਨੂੰ ਥਕਾਉਂਦੀ ਹੈ, ਹਾਲੇਲੂਇਆ, ਜੋ ਯਾਦ ਸਾਨੂੰ ਤੋੜਦੀ ਹੈ, ਹਾਲੇਲੂਇਆ, ਅਸੀਂ ਉਹ ਸਭ ਕੁਝ ਤੇਰੇ ਚਰਨਾਂ ਵਿੱਚ ਰੱਖਦੇ ਹਾਂ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਮਨ ਦੇ ਅੰਦਰ ਤੇਰਾ ਸਕੂਨ ਵਹਿਣ ਲੱਗ ਪਵੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਤੇਰੇ ਦਿਲ ਨੂੰ ਯਾਦ ਕਰਦੇ ਹਾਂ। ਹਾਲੇਲੂਇਆ। ਯਸਾਯਾਹ 53 ਅਧਿਆਇ ਉਸ ਦਾ 4 ਵਚਨ, ਉਸਨੇ ਸਾਡੇ ਦੁੱਖ ਆਪਣੇ ਉੱਤੇ ਲੈ ਲਏ। ਹਾਲੇਲੂਇਆ। ਮੇਰੇ ਖੁਦਾ ਬਾਪ, ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਾਡਾ ਦਰਦ ਕਰੂਸ ਲਈ ਭਾਰੀ ਨਹੀਂ ਸੀ। ਹਾਲੇਲੂਇਆ। ਅਸੀਂ ਆਪਣੇ ਗੁਨਾਹਾਂ ਨੂੰ, ਅਸੀਂ ਆਪਣੇ ਪਾਪਾਂ ਨੂੰ ਮੰਨਦੇ ਹਾਂ। ਹਾਲੇਲੂਇਆ। ਹਰ ਉਹ ਹਰ ਨੈਗੇਟਿਵ ਸੋਚ, ਹਰ ਅਣਵਿਸ਼ਵਾਸ, ਹਰ ਸ਼ਿਕਾਇਤ, ਹਾਲੇਲੂਇਆ, ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਮਾਫ ਕਰ ਅਤੇ ਸਾਨੂੰ ਅੰਦਰੋਂ ਹੌਲਾ ਕਰ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 62 ਅਧਿਆਇ ਉਸ ਦਾ 8 ਵਚਨ, ਆਪਣਾ ਦਿਲ ਉਸ ਦੇ ਅੱਗੇ ਖੋਲ੍ਹੋ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਅੱਜ ਆਪਣੇ ਦਿਲ ਨੂੰ ਖੋਲ੍ਹ ਕੇ ਰੋ ਰਹੇ ਹਾਂ। ਹਾਲੇਲੂਇਆ। ਬਿਨਾਂ ਸ਼ਰਮ ਦੇ, ਬਿਨਾਂ ਡਰ ਦੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਆਪਣੀ ਥਕਾਵਟ, ਆਪਣੀ ਨਿਰਾਸ਼ਾ, ਆਪਣੀ ਟੁੱਟਣ ਤੇਰੇ ਹੱਥਾਂ ਵਿੱਚ ਸੌਂਪਦੇ ਹਾਂ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਭਾਰ ਹਲਕਾ ਹੋ ਰਿਹਾ ਹੈ। ਹਾਲੇਲੂਇਆ। ਮਨ ਸ਼ਾਂਤ ਹੋ ਰਿਹਾ ਹੈ। ਹਾਲੇਲੂਇਆ। ਦਿਲ ਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਫਿਲਿੱਪੀਆਂ ਉਸ ਦਾ 4 ਅਧਿਆਇ ਉਸ ਦਾ 7 ਵਚਨ, ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਦਿਲ ਅਤੇ ਮਨ ਦੀ ਰੱਖਿਆ ਕਰੇਗੀ। ਹਾਲੇਲੂਇਆ। ਮੇਰੇ ਖੁਦਾ ਬਾਪ, ਸਾਡੇ ਮਨ ਦੇ ਦਰਵਾਜ਼ੇ ਤੇ ਤੇਰੀ ਸ਼ਾਂਤੀ ਪਹਿਰਾ ਦੇਵੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਕੋਈ ਡਰਾਉਣੀ ਸੋਚ, ਕੋਈ ਭਾਰੀ ਯਾਦ ਹੁਣ ਸਾਡੇ ਮਨ ਤੇ ਹੱਕ ਨਹੀਂ ਰੱਖੇਗੀ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 4 ਅਧਿਆਇ ਉਸ ਦਾ 8 ਵਚਨ, ਤੂੰ ਮੈਨੂੰ ਸ਼ਾਂਤੀ ਨਾਲ ਲਿਟਾਵੇਂਗਾ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਸਾਡੀ ਨੀਂਦ ਨੂੰ ਅਸ਼ੀਸ਼ ਦੇ। ਹਾਲੇਲੂਇਆ। ਸਾਡੇ ਸੁਪਨਿਆਂ ਨੂੰ ਸ਼ਾਂਤ ਕਰ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਅੱਜ ਚਿੰਤਾ ਨਾਲ ਨਹੀਂ, ਪਰ ਸਕੂਨ ਨਾਲ ਸੋਵਾਂਗੇ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਉਸ ਸਕੂਨ ਦੇ ਲਈ ਜੋ ਹੁਣ ਹੌਲੀ ਹੌਲੀ ਸਾਡੇ ਮਨ ਵਿੱਚ ਵਹਿ ਰਿਹਾ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਵਿਸ਼ਵਾਸ ਨਾਲ ਘੋਸ਼ਣਾ ਕਰਦੇ ਹਾਂ, ਪ੍ਰਭੂ ਸਾਡੇ ਦੁਖੀ ਮਨ ਨੂੰ ਸੱਚਮੁੱਚ ਸਕੂਨ ਦੇ ਰਹੇ ਹਨ। ਹਾਲੇਲੂਇਆ। ਸੱਚਮੁੱਚ ਭਾਰ ਲੱਥ ਰਿਹਾ ਹੈ। ਹਾਲੇਲੂਇਆ। ਦਿਲ ਹੌਲਾ ਹੋ ਰਿਹਾ ਹੈ। ਹਾਲੇਲੂਇਆ। ਆਤਮਾ ਆਰਾਮ ਕਰ ਰਹੀ ਹੈ। Hallelujah, hallelujah, hallelujah. ਮੇਰੇ